ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਪੰਮੇ ਨੇ ਅੱਜ ਵੀ ਨੀ ਦਿੱਤੇ ਬਾਈ ਬੰਦੇ ਗੰਨਾ ਗੁੱਡਣੇ ਵਾਲੇ।
ਕੱਲ੍ਹ ਨੂੰ ਗੁਡਾ ਦੇ, ਪਰਸੋਂ ਥੋੜੀ ਮੱਕੀ ਵੱਢਣੀ ਹੈ।
ਇਹਨਾਂ ਨੇ ਕਿੱਥੇ ਗਡਾਉਣਾ, ਤਾਂ ਅਗਲੇ ਸਾਲ ਹੀ ਗਡਾਉਂਗੇ ਮੂਢੇ ਨੂੰ।
ਹਾਂ।
ਇਹਨਾਂ ਦੇ ਲੱਛਣ ਨਹੀਂ ਗਡਾਉਣੇ ਵਾਲੇ ਹੈ, ਨਹੀਂ ਇਹਨਾਂ ਦੇ ਲੱਛਣ ਗਡਾਉਣੇ।
ਉਹ ਨਹੀਂ ਬਾਈ, ਗਿੱਲਾ ਤਾਂ ਤੇਰਾ ਬੰਦਾ ਦੇਖ ਕੇ ਗਿਆ।
ਪਹਿਲੇ ਪਾਣੀ ਤੇ ਪਹਿਲਾਂ ਗੁੱਡਾਉਣਾ ਤਾਂ ਉਹ।
ਹੁਣ ਕੱਖ ਚੜ੍ਹ ਗਿਆ।
ਦੇਖ ਕੇ ਨਹੀਂ ਆਇਆ, ਹੁਣ ਕੱਖ ਚੜੀ ਜਾਂਦਾ।
ਭਾਈ, ਇਹਦੇ ਪੈਸੇ ਵੀ ਚੜ੍ਹਨੇ ਆ। ਇੱਕ ਕੰਮ
ਦੁਬਾਰਾ ਕੱਖ ਚੜ੍ਹ ਗਿਆ ਫੇਰ, ਐਡਾ ਐਡਾ ਹੋ ਗਿਆ।
ਮੈਂ ਵੀ ਗਡਾਉਣਾ।
ਫੇਰ?
ਹੁਣ ਅਸਲ ਵਿੱਚ ਨਾ ਉਹਦੀਆਂ ਦੋ ਗਡਾਈਆਂ, ਹੁਣ ਉਹਦੀਆਂ ਅਸਲ 'ਚ ਦੋ ਗਡਾਈਆਂ ਹੋਣੀਆਂ।
ਕਸੂਰ ਹੈ?
ਇੱਕ ਅੱਜ ਗਡਾਈ ਹੋਊਗੀ ਕੱਲ੍ਹ ਨੂੰ।
ਹਾਂ।
ਉਹਦੇ 4 ਦਿਨ ਬਾਅਦ ਜਿਹੜਾ ਕੱਖ ਹਰਾ ਬਚਦਾ ਦਿਖਦਾ ਹੈ, ਸੁੱਕਣੇ ਦੇ ਬਾਅਦ ਫੇਰ ਉਹਦੀ ਗਡਾਈ ਹੋਣੀ, ਤਾਂ ਉਹਨੇ ਲੋਟ ਆਉਣਾ। ਜੇ ਕਿਤੇ ਤੂੰ ਸੋਚੂ ਇੱਕ ਗਡਾਈ ਕਰਾ ਕੇ ਵੀ ਕੰਮ ਸਿਰੇ ਸਰ ਗਿਆ, ਕਦੇ ਨਹੀਂ।
ਪੰਮੇ, ਮੇਰੇ ਵਾਲੇ ਗੰਨੇ ਮੈਂ ਜੀਰੀ ਆ, ਉਹ ਤਾਂ ਹੋ ਜੂ ਇੱਕ ਗਡਾਈ ਮੈਂ ਲੋਟ।
ਜੀਰੀ ਵੀ ਮਰ
ਕੱਖ ਹੈ ਕਿਹੜਾ ਇਹ?
ਜੀਰੀ ਜੀ ਹੈ ਯਾਰ।
ਜੀਰੀ ਕਾਹਨੂੰ?
ਉਹ ਮੇਰੀ ਗੱਲ ਸੁਣ ਲੈ, ਇਹਨਾਂ ਦੇ ਬੂਟੇ ਨਹੀਂ ਹੈਗੇ ਉਹਦੇ ਮਾਂ।
ਹੈ ਤਾਂ ਹੈ ਨਹੀਂ ਬੂਟੇ।
ਸਪਰੇਅ ਕਰਦਾ ਜੱਦਾ ਇਹ।
ਉਹ ਇਹਨਾਂ ਦੇ ਸਪਰੇਅ ਤਾਂ ਕਰੀ ਨਹੀਂ ਹੈਗੀ ਯਾਰ।
ਹੈਂ?
ਇੱਕ ਗਡਾਈ ਕਰਾ ਦਿੰਦਾ।
ਫੇਰ ਅਸੀਂ ਤਾਂ ਬਾਜੇ ਹੋ ਜਾਂਦੇ ਜੇ ਗਡਾਈਆਂ ਕਰਦੇ ਹੁੰਦੇ ਹੁਣ ਨੂੰ।
ਸਨਕੋਰ ਜ਼ਿਆਦਾ ਪਾਉਣੀ ਆ, ਛੋਟਾ ਤਾਂ ਨਾ, ਫਿਰ ਫੂਕ ਦਿੰਦੀ ਆ।
ਜਿਹੜੀ ਮਰਜ਼ੀ ਪਾ ਲਾ, ਜੇ ਬੂਟੇ ਹੀ ਨਹੀਂ ਹੈਗੇ। ਚਾਹੇ ਅਲਟਰਾਜਨ ਪਾ ਲਾ, ਸਨਕੋਰ ਪਾ ਲਾ,
ਬੂਟੇ ਨਹੀਂ ਹੈਗੇ, ਜਿਹੜੀ ਮਰਜ਼ੀ ਦਵਾਈ ਛੱਡ ਦਿੰਦਾ। ਹੁਣ ਸਹੀ ਧਾਨ ਮੈਂ ਜਿਹੜਾ ਹੁਣ ਵੀ ਧਾਨ ਹਰਾ ਹੁੰਦਾ ਨਾ ਸਾਡੇ, ਉਹ ਵੀ ਸਾਲਾ ਹੁਣ ਮਰ ਜਾਂਦਾ ਪਾਣੀ ਲਾਏ ਤੇ, ਦੇਖ ਲੈ ਤੂੰ। ਐਲਾ ਕੰਮ ਕਰਦੀ ਆ ਉਹ।
ਸਭ ਦਵਾਈਆਂ ਕੰਮ ਕਰਦੀਆਂ, ਟਾਈਮ ਗੱਲ।
ਹਾਂ।
ਜੇ ਛੋਟਾ ਕੱਖ ਆ ਤਾਂ ਹਰੇਕ ਨੇ ਢਾ ਲੈਣਾ।
ਹਾਂ,
ਜੇ ਬੜਾ ਕੱਖ ਆ ਤਾਂ ਕਿਸੇ ਨੇ ਨਹੀਂ ਢਾਉਣਾ।
ਆਹੋ, ਠੀਕ ਆ ਗੱਲ। ਜੇ ਹੁਣ ਅਸੀਂ ਗੱਗੇ ਨਾਲ ਲੱਤ ਫੜ ਕੇ ਕਬੱਡੀ ਖੇਲੂਗੇ।
ਹੁਣ ਅਸੀਂ ਗੱਗੇ ਨੂੰ ਢਾ ਲੂੰਗੇ।
ਦੋ ਦਿਨ ਢਾਉਣਾ ਇਹ। ਭਗਾ ਭਗਾ ਕੇ ਮਾਰਨੇ ਨੇ।
ਉਹ ਕੰਮ ਆ।
ਹੁਣ ਕੱਖ ਨਾ ਭਗਾ ਭਗਾ ਕੇ ਮਾਰਨੇ ਭਈਏ, ਦੋ ਵਾਰੀ ਕੁੱਟਣੀ
ਅਸਲੀ ਖਿਡਾਰੀ ਹੋਵੇ, ਉਹਨਾਂ ਫਿਰ ਜਿੱਕਣਾ ਦਵਾਈ ਕੱਖ ਨੂੰ ਛੱਡਦੀ ਨਹੀਂ ਹੈਗੀ, ਉਹਨਾਂ ਸਰੀਰ 'ਚ ਭਾਰਾ ਹੋ ਜਾਏ ਗੇਰ ਲੈਣਾ। ਤਰੀਕਾ ਤਰੀਕੇ ਵਾਲਾ ਚਾਹੀਦਾ, ਮੈਂ ਦੋ ਪੈਚ ਵਾਲਾ।
ਤਰੀਕਾ ਨਹੀਂ ਹੈਗਾ, ਜਿੱਕਣਾ ਬੜੇ ਗੱਗੇ ਨੂੰ ਗੇਰਨਾ ਔਖਾ ਹੈ ਨਾ, ਆਪਣੇ ਬੜੇ
ਉਹ ਤੈਨੂੰ ਮੈਂ ਦੱਸਦਾ, ਇੱਕ ਹੁਣ ਮੇਰੇ ਨਾਂ ਨਹੀਂ ਯਾਦ ਹੈਗਾ, ਕਬੱਡੀ ਦਾ ਪਲੇਅਰ ਹੈ ਉਹ, ਖਾਸਾ ਲੰਬਾ ਚੌੜਾ।
ਸਾਲ ਦਾ ਮੁੰਡਾ।
ਨਹੀਂ, ਨਾਂ ਬੋਲੇ ਤੇ ਮੈਨੂੰ ਪਤਾ ਲੱਗ ਜੂਗਾ ਉਹਦਾ।
ਚਮਕੌਰ ਸਾਹਿਬ ਖੇਲਦਾ।
ਉਹਨੂੰ ਉਸਤਾਦ ਮੰਨਦੇ ਬੰਦੇ। ਉਹ ਪਤਲਾ ਜਿਹਾ ਮੁੰਡਾ ਤਾ, ਗੱਗੇ ਵਰਗਾ ਹੀ ਤਾ। ਉਹਨੂੰ ਫੜਨ ਗਿਆ, ਉਹਨੇ ਹਰਕਾਈ ਮਾਰੀ, ਉਹਦਾ ਪੈਰ ਤਿਲਕ ਕੇ ਨਾ ਉਹ ਗਿਰ ਗਿਆ। ਗਿਰ ਕੇ ਖਿਡਾਰੀ ਪਹਿਲਾਂ ਲਾਈਨ ਕੰਨੀ ਨੂੰ ਭੱਜਣ ਲੱਗਾ, ਫਿਰ ਉੱਥੇ ਲਾਈਨ ਛੱਡ ਕੇ ਆ ਕੇ ਉਹਦੇ ਪੈਰੀਂ ਹੱਥ ਲਾਇਆ। ਜਾਣੀ ਮੈਂ ਦੱਸਦਾ ਵੀ ਜਿਹੜਾ ਜ਼ਿਆਦਾ ਉਹ ਕਈ ਵਾਰ ਲੋਟ ਆ ਜਾਂਦਾ, ਚਲਾਕ ਹੁੰਦਾ ਖਿਡਾਰੀ ਪੈਰਾਂ ਤੇ।
ਗੋਪੀ ਫਰੰਦੀਪੁਰੀ।
ਹਾਂ, ਗੋਪੀ ਫਰੰਦੀਪੁਰੀਆ ਗਿਰ ਗਿਆ।
ਕਹਿਣ ਦਾ ਭਾਵ ਆ ਵੀ ਦਵਾਈ ਪੈਰਾਂ ਤੇ ਚਲਾ ਕੇ ਲੈ ਕੇ ਆਓ।
ਪੈਰੀਂ ਹੱਥ ਲਾਏ।
ਪੈਰੀਂ ਹੱਥ ਲਾਏ, ਉਹਨਾਂ ਪੁਆਇੰਟ ਤੱਕ ਨਹੀਂ ਰਿਹਾ
ਉਹ ਹੈਗੀ
ਉਹ ਤੁਸੀਂ ਵਾਪਸ ਆ ਕੇ ਗੰਨੇ ਮੁੱਦੇ ਪਰ ਆਓ, ਕਬੱਡੀ ਪਰ ਲੈ ਗਏ।
ਕੱਖ ਦੀ
ਮੈਂ ਤਾਂ ਦਵਾਈ ਦਾ ਦੱਸਦਾ ਵੀ ਦਵਾਈ ਸਪਰੇਅ ਹੋ ਗਈ ਫਿਰ ਉਹੀ ਜੀ।
ਜਿਹੜੀ ਦਵਾਈ ਦਾ ਰੂਲ ਆ, ਦਵਾਈ ਦਾ ਰੂਲ ਆ ਜਿਹੜਾ ਛੋਟੇ ਕੱਖ ਨੂੰ ਆ, ਕਬੱਡੀ ਦੀ ਗੱਲ ਹੋਰ ਆ।
ਜੇ ਬੜਾ ਕੱਖ ਕਾਬੂ ਕਰਨਾ ਔਖਾ ਹੋ ਜਾਂਦਾ। ਹੁਣ ਜੇ ਤੂੰ ਜਦ ਤੂੰ ਬੜੇ ਕੱਖ ਨੂੰ ਸਪਰੇਅ, ਹੁਣ ਇੱਥੇ ਕੱਖ ਆ ਗਿਆ। ਹੁਣ ਇੱਥੇ ਕਰੂੰਗਾ, ਰੱਖੂੰਗਾ ਪੰਪ, ਉਹਨੇ ਗੰਨਾ ਵੀ ਗੈਲ ਚੱਕਣਾ ਫਿਰ ਰਗੜਨਾ ਥੱਲੇ।
ਗੰਨਾ ਵੀ ਰਗੜਨਾ ਉਹਨੇ।
ਸਮਝਿਆ? ਜਿਹੜਾ ਛੋਟਾ ਕੱਖ ਆ ਇੱਥੇ ਜੰਮਦੇ ਜੇ ਥੱਲੇ ਜੜ 'ਚ ਚੱਲਣਾ ਉਹਨੇ।
ਜੜ ਚੱਲਣਾ, ਹਾਂ।
ਉਹਦਾ ਨਾ ਇੱਥੇ ਮੁੜ ਕੇ ਹੋਣ ਦੇਣਾ, ਨਾ ਫਿਰ ਪਹਿਲਾਂ ਛੱਡਣਾ।
ਛੋਟੀ ਚੀਜ਼ ਢਾਉਣੀ ਸੌਖੀ ਆ ਉਹਦੇ
ਵਾਸਤੇ। ਬੂਟਿਆਂ ਦੇ ਡਰੀ ਗਿਆ।
ਜਾਂ ਗੰਨਾ ਉਹ ਬੜਾ ਹੋ ਜਾਵੇ ਫਿਰ ਕੋਈ ਚੱਕਰ ਨਹੀਂ।
ਫੇਰ ਹਾਂ।
ਯਾਰ, ਅਲਟਰਾਜਨ ਤੇ ਛੋਟੇ ਬੂਟੇ ਕੁਛ ਕਹਿੰਦੇ ਹੀ ਨਹੀਂ, ਜਿਹੜੀ ਮਰਜ਼ੀ ਕਰੀ ਜਾ।
ਜਿਹੜੀ ਮਰਜ਼ੀ, ਇਹ ਪਪੂਲਰ ਹੈ ਨਹੀਂ। ਇਹ ਤਾਂ ਸਪਰੇਆਂ ਕਰਦੇ ਚਾਹੇ ਦੋ ਹੁਣ ਨੂੰ। ਕਿਆ ਕਿੱਥੇ ਬੂਟੇ ਉਰਲੇ?
ਬੂਟੇ ਕਿੱਥੇ ਆ? ਬੀਜੜ ਹੈ।
ਉਰਲੇ ਦੀ ਗੱਲ
ਅੱਛਾ, ਉਰਲੇ ਦੀ ਗੱਲ ਆ, ਮੈਂ ਕਿਹਾ ਕਿਤੇ ਬੂਟੇ ਉਹਦੀ ਕਰਦਾ ਮੁੰਡੇ ਦੀ।
ਇੰਨੀ ਕੱਖ ਉਹ ਚੜ ਗਿਆ ਸਿਰੇ।
ਠੀਕ ਹੈ, ਠੀਕ ਹੈ।
ਉਹਦੇ ਮਾਨੀ ਹੈਗਾ, ਐ ਇਹਦੇ ਹੁਣ।
ਬੂਟੇ ਵਾਲਾ ਗੰਨਾ ਤਾਂ ਵਧੀਆ ਇਹਦਾ, ਬੂਟੇ ਵਾਲਾ ਤਾਂ ਬਹੁਤ ਵਧੀਆ।
ਚੱਲ ਕੱਲ੍ਹ ਨੂੰ ਗਡਾਈ ਕਰਾ।
ਬੀਜਣ ਨਾਲੋਂ ਬੂਟੇ ਵਾਲਾ ਗੰਨਾ ਬਹੁਤ ਵਧੀਆ ਤੇਰਾ। ਬੀਜਣ ਥੋੜਾ ਜਿਹਾ ਹੋ ਗਿਆ ਹੌਲਾ ਮਾਲ ਜਾ।
ਹੋ ਗਈ, ਹੋ ਗਈ।
ਗਡਾਈ
ਬਾਅਦ ਚੋਂ ਬੰਦੇ ਨਹੀਂ ਮਿਲਣੇ।
ਉਹ ਇਹੀ ਦੇਣਾ ਹੈ, 10 ਦਿਨ ਮੀਂਹ ਪੈਣ ਲੱਗ ਗਿਆ, 10 ਦਿਨ ਨੂੰ ਫੇਰ ਤਾਂ ਤੇਰਾ ਕੱਖ ਨਹੀਂ ਸੁੱਕਦਾ ਹੈਗਾ।
ਫਿਰ ਤਾਂ
ਨਾ ਫਾਇਦਾ ਗੜਾਈ
ਫੇਰ ਨੀ ਸੁੱਕਣਾ ਕੱਖ ਬਾਈ ਸਾਲਾ।
ਫਿਰ ਤਾਂ ਬਈਆਂ ਨੇ ਜੀਰੀ ਉਹ ਜੀਰੀ ਵੀ ਲੱਗ ਜਾਣਾ।
ਫੇਰ ਕੋਈ ਫਾਇਦਾ ਨਹੀਂ, ਜੇ ਮੀਂਹ ਪੈਣ ਲੱਗ ਗਏ।
ਮੀਂਹ ਨੇ ਕੱਖ ਸੁੱਕਣਾ ਨਹੀਂ ਯਾਰ।
ਜੀਰੀ ਵੀ ਯਾਰ ਲੱਗ ਜਾਂਦਾ।
ਧੁੱਪਾਂ ਪਾਊਗੀ ਕੱਖ ਤਾਂ ਮਰਨਾ ਉਹਨੇ।
ਫਿਰ ਲੱਗ ਜਾਂਦਾ।
ਹੁਣ ਜਿਹੜਾ ਹੁਣ ਮੌਸਮ ਦਾ ਨਾ ਕੱਖ ਰੜ ਜਾਂਦਾ।
ਦੇਖ ਗਿਆ ਉਹ।
4 ਦਿਨ ਪਾਣੀ ਨਾ ਲਾ ਉਹਨੂੰ, ਸਾਲਾ ਫੂਸ ਬਣ ਜਾਣਾ ਕੱਖ ਦਾ।
ਯਾਰ ਮੇਰੇ ਲਾ ਦੇ ਨਹੀਂ।
ਕੋਈ ਨਹੀਂ, ਪੁੱਛ ਲੈਣਾ। ਅੱਜ ਤਾਂ ਮੈਂ ਕਹਿੰਦਾ ਉੱਥੇ ਗਏ ਪਏ ਆ। ਉਹ ਕਿੱਥੇ ਗਏ ਪਏ ਅੱਜ?
ਵਿਹਲੇ ਤੇ ਮੋਟਰ ਬੈਠੇ ਦਾ ਜਾਂ ਤਾਂ ਮੇਤੇ ਲੈ ਕੇ ਗਏ।
ਮੱਕੀ ਪਤਾ ਨਹੀਂ ਤੁਹਾਡੀ।
ਮੱਕੀ ਵੱਢਣੀ ਨੂੰ ਵਿਹਲੇ ਬੈਠੇ ਮੋਟਰ 'ਤੇ।
ਮੱਕੀ ਕਿੱਥੇ ਵੱਢਣੀ ਆ ਯਾਰ?
ਹਾਂ।
ਮੱਕੀ ਨੂੰ ਪਾਣੀ
ਜਵਾਬ ਦੇ ਦਿੱਤਾ ਇਹਨਾਂ ਨੇ ਦੋਹਾਂ ਨੇ, ਜਗਦੀਪ ਨੇ ਵੀ ਜਵਾਬ ਦੇ ਦਿੱਤਾ, ਇਹਨੇ ਵੀ ਦੇ ਦਿੱਤਾ।
ਪਾਣੀ ਲੱਗਿਆ ਮੱਕੀਆਂ ਨੂੰ।
ਜਗਦੀਪ ਦੀ ਮੱਕੀ ਕਿਹੋ ਜੀ ਹੈ?
ਜੇ ਹੁਣ ਸੁੱਕੂਗੀ ਤਾਂ ਹੀ ਨਿਕਲੂ, ਉੱਥੇ ਵੱਢ ਤਾਂ ਹੋ ਜੂਗੀ। ਟਰੈਕਟਰ ਕੱਢਣਾ ਵੀ ਟਰੇਲਾ 100-100 ਕੁਇੰਟਲ ਲੱਦ ਕੇ।
ਨਾ ਉਹਨੇ ਕਿਆ ਕਰਨਾ, ਦਾਬ ਕੇ ਨਹੀਂ ਕਰਨਾ ਉਹਨੇ?
ਉਹੀ ਜਾਣੀ 4 ਨੂੰ, ਕੱਲ ਨੂੰ ਚਲੇ ਜਾਣੀ, ਕੱਲ ਨੂੰ ਵਾਢਾ ਲੱਗ ਜਾਣਾ, ਇਹ ਨਹੀਂ ਪਤਾ ਜਗਦੀਪ ਦੇ ਲਾਉਣਾ ਕਿ ਇਹਦੇ।
ਚਾਰ ਪੈ
ਜਗਦੀਪ ਦੇ ਲੱਗੂਗਾ ਕੱਲ ਨੂੰ।
ਲੰਬਾ ਟਾਈਮ
ਚੱਲ ਆਪਾਂ ਤਾਂ ਲੰਘ ਜਾਣਾ, ਜਿਹਦੇ ਮਰਜ਼ੀ ਲਾਈ ਜਾਵੇ।
ਹਾਂ, ਪਰਸੋਂ ਨੂੰ ਫਿਰ ਸਾਡੇ ਵੱਢੂਗੇ।
ਉਹ ਬਾਈ ਸਾਡੇ ਦਾ ਪੈਣਾ ਹੀ
ਇੱਕ ਦਿਨ ਚ ਵੱਢ ਹੋ ਜੂ।
ਹੈਂ?
ਇੱਕ ਦਿਨ ਚ।
ਕਿਆ ਚੀਜ਼?
ਮੱਕੀ।
ਇੱਕ ਦਿਨ ਮੈਂ ਇੱਕ ਵੱਢ ਕੇ ਲੱਦੂਗੇ ਨਹੀਂ
ਯਾਰ, ਘੱਟੋ ਘੱਟ ਉਹਦੇ 6-7 ਕਨਾਲਾਂ।
ਕਿਹਦੀਆਂ?
ਜਗਦੀਪ ਦੀਆਂ।
ਹਾਂ।
ਉਹ ਕਹਿੰਦਾ ਵੀ ਵੱਢਣੀ ਵੀ ਤੁਸੀਂ ਕਹਿੰਦੇ 12 ਵਜੇ ਤੇ ਬਾਅਦ ਦੁਪਹਿਰੇ ਤੇ।
ਹਾਂ।
ਇਹ ਕਿੱਥੇ ਸ਼ਾਮ ਤੱਕ ਵੱਢ ਕੇ ਅਗਲਾ ਲੱਦ ਦੂੰਗਾ ਇੰਨੀ।
ਫੇਰ ਨਹੀਂ।
ਸਵੇਰੇ ਲੱਦ ਦੂੰਗੀ।
ਉਹ ਲੱਦ ਤਾਂ ਸਵੇਰੇ ਹੋਊਗੀ ਸੱਜ।
ਭਰਾਵਾ, ਫੇਰ ਵੀ 6 ਕਨਾਲਾਂ ਵੱਢਣੀਆਂ।
ਉਹ ਕਿੱਥੇ ਉਧਰ ਗੇੜਾ ਨਹੀਂ ਪੈਂਦਾ ਤਾਂ ਗੱਗੇ ਨੂੰ ਪੁੱਛ ਲੈ। ਮੱਕੀ ਤਾਂ ਬਹੁਤ ਵੱਢਦੇ ਨੇ ਸਾਈਡਾਂ ਵਾਲੀ।
ਪਰ ਇੱਕ ਹੈ ਵੀ ਲਾਈਨਾਂ ਵਾਲੀ ਆ।
ਹਾਂ।
ਗੋਲੀ ਵਾਂਗ ਵੱਢਦੇ ਤਾਂ।
ਸਿਆਣ ਵਾਲੀ ਤਾਂ ਭੱਜਦੀ ਆ ਬਾਈ ਮੂਹਰੇ।
ਚਲੋ ਟਾਈਮ ਵੀ ਲੱਗਦਾ ਐ ਤਾਂ ਸਾਰਾ ਕੁਝ।
ਜੇ ਉਹ 5 ਵਜੇ, 5-6 ਵਜੇ ਵੀ ਲੱਗਣ ਤਾਂ ਵੀ ਸੁੱਟ ਦੂਗੇ ਉਹਨੂੰ।
ਉਹ ਜਿਹੜੀ ਹੁੰਦਾ ਜ਼ਿਆਦਾ ਫਰਕ ਆ।
ਸਵੇਰੇ ਬੰਨ ਕੇ।
ਹੁਣ ਮੱਕੀ ਦਾ ਟਾਂਡਾ ਜੜ ਤੇ ਪੱਕਿਆ ਹੋਇਆ ਜ਼ਿਆਦਾ। ਹੁਣ ਦਾਤੀ ਨਾਲ ਉਹ ਕੰਮ ਨਹੀਂ ਕਰਨਾ, ਜ਼ਿਆਦਾ ਤਾਂ ਕੱਚਾ।
ਨਰਮ ਤਾਂ।
ਬਹੁਤ ਸਪੀਡ ਕਾ ਵਢਾਈ ਚੱਲਦੀ ਜ਼ਿਆਦਾ। ਹੁਣ ਉਹ ਸਪੀਡ ਕਾ ਨਹੀਂ ਚੱਲਣੀ ਹੈਗੀ।
ਹੁਣ ਕੈੜਾ ਹੋ ਗਿਆ।
ਹੁਣ ਟਾਈਮ ਲੱਗੂਗਾ ਵੱਢਣ ਨੂੰ।
ਕੈੜਾ ਹੋ ਗਿਆ ਉਹ ਵੀ।
ਕੈੜਾ ਹੋ ਗਿਆ।
ਦਾਤੀਆਂ ਵਿੱਚ ਆਪਣੇ ਆਪੇ ਫਾਦੀ।
ਉਹ ਜਾਣੀ ਕਿ ਮੱਕੀ ਬਾਈ ਵੱਢ ਸ਼ਾਮ ਨੂੰ ਹੀ ਹੋਣੀ ਹੈ।
ਸ਼ਾਮ ਨੂੰ।
ਸਵੇਰੇ ਲੱਦ ਲਵੇ।
ਸਵੇਰੇ ਲੱਦ ਹੋਣੀ ਆ।
ਉਹਦੇ ਬਾਅਦ ਸਵੇਰੇ 12-11 ਵਜੇ ਲਾਤੀ ਨਾ ਮੈਂ, ਦੂਈ ਫੇਰ ਵੱਢਣ ਸ਼ਾਮ ਨੂੰ, ਦੂਈ ਟਰੈਲੀ ਫੇਰ ਸਵੇਰੇ ਲੱਦ ਦੇਣਾ। ਇੱਕ ਨਾਲ ਲੋਟ ਆਉਣੀ ਹੈ।
ਲੱਦ ਦਿੰਦੀ, ਦੁਪਹਿਰ ਨੂੰ ਵਜਨ ਤੋੜ ਦਿੰਦੀ।
ਹੁਣ ਤੂੰ ਸਵੇਰੇ ਵੱਢ ਲੈ, ਮੱਕੀ ਪਾ ਰਹਿਣਾ ਹੀ ਕੱਖ ਨਹੀਂ।
ਹਾਂ।
ਉਹਦਾ ਫੂਸ ਬਣਾ ਲੈਣਾ ਇਹਨੇ, ਧੁੱਪ ਹੀ ਹੈ।
ਬੰਦੇ ਕਿੰਨੇ ਉਹ?
ਛੇ।
ਬੰਦੇ ਦੇ 6-7 ਹੈ।
ਇਹਨੂੰ ਔਖਾ ਹੀ।
ਇਹ ਲੱਦ ਵੀ ਸਵੇਰੇ ਹੋਣੀ, ਪੜਤਾਏ ਹੋ ਜਾਣੀ ਫਿਰ ਤਾਂ ਮੱਕੀ ਬਹੁਤ ਖਰਾਬ ਹੋ
ਉਹ ਮੈਨੂੰ ਲੱਗਦਾ ਉੱਪਰ 18 ਫੁੱਟ ਟਰਾਲਾ ਭਰੀ ਫਿਰਦਾ।
ਕੌਣ?
ਆਏ ਗੁੜ ਗੁੜ ਕਰਦਾ।
ਉਹਦਾ ਟਰਾਲਾ ਬੜਾ ਹੀ ਆ।
ਵਧੀਆ।
ਉਹ ਪਾ ਤਾਂ ਜਾਵੇ ਚਾਰ ਕਣੀਆਂ, ਤੂੰ ਤੇ ਡਰੀ ਜਾਂਦਾ ਲੈ ਦੱਸ।
ਮੈਂ ਕਹਾਂ ਉਹਨਾਂ ਹੱਥ।
ਨਾਲੇ ਕਹਿੰਦਾ 18 ਫੁੱਟ ਟਰਾਲਾ ਨਹੀਂ ਫਿਰਦਾ।
ਉਹਦਾ ਪੈ ਜਾਵੇ ਬਾਈ ਮੱਕੀ, ਉਹ ਦੋ ਤਿੰਨ ਦਿਨ ਲੇਟ ਵੱਢ ਲੂੰਗੇ। ਉਹ ਪੈ ਜਾਵੇ।
ਉਹ ਪੈ ਜਾਵੇ ਬਾਈ, ਸਾਰੀ ਚੀਜ਼ਾਂ ਦਾ ਔਖਾ ਹੋਇਆ ਪਿਆ।
ਜਾਨਵਰਾਂ ਦਾ।
ਹਰੇਕ ਚੀਜ਼ ਦਾ ਬਾਈ, ਜਿਹੜੀ ਵੀ ਦੁਨੀਆ ਪਰ ਜੀਵਤ ਚੀਜ਼ ਹੈ, ਮੀਂਹ ਵੀ ਨਾ ਔਖਾ।
ਹੋਰ।
ਸਭ ਦੀ ਜੀਭ ਨਿਕਲੀ ਹੋਈ ਹੈ। ਅੱਛਾ।
ਉਹ ਅਸੀਂ ਤਾਂ ਰੌਲਾ ਪਾਈ ਜਾਣਾ ਬੈਠਿਆਂ ਨੇ। ਜਿਹੜੇ ਉਹ ਜਾਨਵਰ ਦੇ ਕੁੱਤੇ ਵਿਚਾਰੇ ਕਿੱਕਣਾ ਲੇਟਦੇ ਧੁੱਪ ਠੰਡੀ ਜਗ੍ਹਾ।
ਉਹਨਾਂ ਨੇ ਕਿਹਨੂੰ ਕਹਿਣਾ?
ਉਹਨਾਂ ਨੇ ਕਿਹਨੂੰ ਕਹਿਣਾ? ਉਹਨਾਂ ਨੂੰ ਉਹ ਵੀ ਉੱਪਰ ਨੂੰ ਰੱਬ ਨੂੰ ਕੂਕਾਂ ਮਾਰਦੇ ਖੜ ਖੜ ਕੇ ਆਏ ਧੁੱਪ ਮਾ ਖੜ ਕੇ। ਸੁਣੂ ਕਿਸੇ ਜਾਨਵਰ ਦੀ, ਕਿਸੇ ਮਨੁੱਖ ਦੀ ਸੁਣੂਗਾ ਹੀ ਪੁਕਾਰ ਉਹ।
ਚਾਚਾ ਤਾਂ ਆਵਾਜ਼ਾਂ ਵੀ ਸੋਹਣੀਆਂ ਕੱਢਦਾ।
ਕਾਰ ਤੇ ਵੀ ਸੁਣ ਲਈ। ਲਾਈਨ 'ਚ ਖੜੇ ਉੱਥੇ ਵੋਟ ਪਾਉਣ ਨੂੰ, ਮੈਨੂੰ ਕਹਿੰਦਾ ਅੰਦਰ ਏਸੀ ਲੱਗੇ ਵੇ ਆ, ਕਹਿੰਦਾ ਏਸੀ ਦਿੱਤੇ ਵੇ ਆ। ਮਹਾ ਅੱਛਾ, ਮਹਾ ਅੱਗੇ ਤਾਂ ਕਦੇ ਦੇਖੇ ਨਹੀਂ। ਕਹਿੰਦਾ ਇੱਕ ਤੀ ਏਸੀ, ਕਹਿੰਦਾ ਜਨਰੇਟਰ ਤਾਂ ਖੜਾਈ ਲਿਆ ਕੇ ਪੱਕੇ ਖੜਾ ਤੇ ਜਨਰੇਟਰ।
ਤਾਂ ਪੱਖਾ ਮਸਾਂ ਚੱਲਦਾ।
ਜਦ ਅੰਦਰ ਗਏ, ਅੰਦਰ ਪੱਖਾ ਮਸਾਂ ਚੱਲੇ। ਇਹ ਤਾਂ ਮੇਰੇ ਤੇ ਹੈ ਦੂਰ, ਤੈਨੂੰ ਮੈਂ ਏਸੀ ਦਿਖਾਉਣਾ ਤਾਂ ਵੀ ਏਸੀ ਦਿਖਾ।
ਉਹਨੂੰ ਆਇਆ ਤਾਂ ਵੀ ਵੋਟ ਤੇ ਰਹਿ ਨਾ ਜਾਵੇ ਕਿਤੇ, ਭੇਜ ਦੇਵਾਂ।
ਉਹ ਏਸੀ ਨਹੀਂ, ਉਹਨਾਂ ਨੇ ਜਨਰੇਟਰ ਤਾਂ ਤਾਂ ਮੰਗਾਇਆ ਹੋਇਆ, ਹੁਣ ਕੈਮਰੇ ਲੱਗੇ ਹੋਏ ਆ ਵੀ 24 ਘੰਟੇ ਕੈਮਰੇ 'ਚ ਚੱਲੀ ਜਾਵੇ।
ਅੱਛਾ, ਕੈਮਰਾ ਹੀ ਮੈਨੂੰ ਤਾਂ ਕੋਈ ਲੱਗਿਆ ਹੈਗਾ।
ਹੈਗਾ ਕੈਮਰਾ।
ਵੜਦੀ ਸਾਰੇ ਉੱਪਰ ਲੱਗਿਆ ਪਿਆ।
ਜਿਹੜੀ ਮਸ਼ੀਨ ਜੀ ਆ, ਉਹ ਵੀ ਉਹ ਚੱਲਦੀ ਆ।
ਸਕੂਲ ਦਾ।
ਸਕੂਲ ਦਾ ਉਹ ਕਰ ਰਹੇ ਆ ਕਵਰ ਸਕੂਲ ਵਾਲੇ ਚੋਂ ਹੀ।
ਅੱਛਾ, ਅੰਦਰ ਕੋਈ ਨਹੀਂ ਹੈਗਾ, ਅੰਦਰ ਲਿਖਿਆ ਹੋਇਆ ਬਥੇਰਾ ਹੈ, ਕੋਈ ਨਹੀਂ।
ਸਕੂਲ ਵਾਲੇ ਨੇ ਕਿਆ ਕਵਰ ਕਰਨਾ, ਉੱਪਰ ਜਾਲੇ ਲੱਗੇ ਬੁੱਧੇ।
ਹਾਂ, ਸਕੂਲ ਵਾਲਿਆਂ ਨੇ
ਇਹ ਤਾਂ ਭਾਈ ਸਾਨੂੰ ਪਤਾ ਨਹੀਂ ਹੁਣ।
ਅਸੀਂ ਸਾਰਾ ਕੁਝ ਦੇਖਿਆ।
ਜਿਹੜੀ ਸਖਤਾਈ ਬਹੁਤ ਹੈ। ਮੋਬਾਈਲ ਰੱਖਦੇ ਤੇ ਮੋਬਾਈਲ ਟੇਬਲ ਪਰ ਰੱਖੇ ਹੋਏ ਨਾ, ਐਡਾ ਟੇਬਲ ਜਿੱਡੀ ਆ ਸਲੇਬ ਜੀ ਆ।
ਹਾਂ।
ਆਹੀ ਸਖਤਾਈ ਆ ਯਾਰ।
20-25 ਮੋਬਾਈਲ ਰੱਖੇ ਵੇ ਹੈ ਵੀ ਆਪਣੇ ਪਿੰਡ।
ਉੱਥੇ ਫੇਲ ਜਾਈ ਗਏ ਵਿੱਚ ਨਿਆਣੇ। ਅੱਜ ਮੈਂ ਗੱਗੇ ਦੇ ਧੱਕੇ ਗਲੇ ਬਾਹਰ ਖਾਤਾ ਗੱਗੇ ਦੇ।
ਫੋਨ ਰੱਖਣ ਦਾ ਕਿਆ ਮਤਲਬ ਆ ਯਾਰ, ਮੈਂ ਸਮਝ ਨਹੀਂ ਆਉਂਦੀ।
ਐਂ ਕਹਿੰਦੇ ਨੇ ਭਾਈ ਬੰਦ ਕਰ ਲਓ ਇਹਨੂੰ।
ਹਾਂ ਵੀ ਬੰਦ ਕਰ ਲਓ ਯਾਰ।
ਮੈਂ ਗੱਗੇ ਨੂੰ ਕਹਾਂ, ਗੱਗੇ ਫੋਨ ਨਹੀਂ ਆਣਦੇ, ਮੈਂ ਗੱਗੇ ਦਾ ਫੋਨ ਫੜਿਆ ਸੀ, ਬਾਰੇ ਫੜਾਇਆ ਇਹ ਆਪਣੇ। ਮੈਂ ਗਾਹਾਂ ਗਏ, ਗਾਹਾਂ ਫੋਨ ਲਈ ਖੜੇ।
ਮੇਰੀ ਗੱਲ ਸੁਣ ਲੈ, ਬੰਦਾ ਬਿਠਾ ਲਿਆ ਵਾ ਉੱਥੇ ਬੂਨਾ ਪਰ।
ਉਹਨਾਂ ਬਿਠਾ ਲਿਆ ਵਾ।
ਵੇਚ ਭਰਿਆ ਪਿਆ। ਅਸੀਂ ਕਿਹਾ ਵੀ ਉਹਨੂੰ ਕਿਹਾ ਤੇਰੀ ਜ਼ਿੰਮੇਵਾਰੀ ਹੈਗੀ ਮੋਬਾਈਲ ਦੀ।
ਮੈਂ ਕਹਿੰਦਾ ਮੋਬਾਈਲ ਰੱਖ ਦੇ, ਮਹਾ ਮੇਰੇ ਆਉਂਦੇ ਨੂੰ ਸਾੜਾ ਹੋਣਾ ਚਾਹੀਦਾ ਤੈਨੂੰ।
ਕਹਿੰਦਾ ਮੇਰੀ ਕਿਆ ਜ਼ਿੰਮੇਵਾਰੀ ਹੈ? ਮੈਂ ਹੁਣ ਤੈਨੂੰ ਕੀ ਪਤਾ ਸਾਲਾ 10,000 ਫੋਨ ਆ 1.5 ਲੱਖ ਦਾ, ਮੈਂ ਚੱਕ ਲੇਗਾ ਤੂੰ, ਤੇਰੀ ਜ਼ਿੰਮੇਵਾਰੀ ਕਾਹਦੀ ਆ? ਮੈਂ ਤੂੰ ਤੇਰੇ ਤੇ ਮੰਗਣਾ ਅਗਲੇ ਨੇ।
ਮੈਂ ਵੀ ਉੱਥੇ ਰੱਖਿਆ ਤਾ ਆਪਣੇ ਚੌਕੀਦਾਰ ਕੋਲ ਤਾਂ, ਜਦ ਮੈਂ ਗਿਆ ਮੈਂ ਮੋਬਾਈਲ ਹੈ ਨਹੀਂ। ਕਹਿੰਦਾ ਚੌਕੀਦਾਰ ਜੇਬ ਮਾ ਆਊਂਗਾ, ਜਿੰਨਾ ਟਾਈਮ ਮੈਨੂੰ ਵੋਟ ਪਾਉਣ ਨੂੰ ਲੱਗਿਆ ਉਹਨੇ ਵੇਟ ਕਰਨ ਨੂੰ ਲੱਗਿਆ ਉਹਦੀ, ਉਹ ਵੀ ਵੋਟ ਪਾਉਣ ਗਿਆ ਕਿਤਾ।
ਜਿਹੜਾ ਐ ਹੁੰਦੀ ਜਮਾ ਚੀਜ਼ ਤਾਂ ਐ ਨਿਕਲਦੀ।
ਸਾਡੇ ਤਾਂ ਫੋਨ ਫੜੇ ਨਹੀਂ ਹੈਗੇ ਉਹਨਾਂ ਨੇ। ਜਦ ਅਸੀਂ ਦੱਸਿਆ ਵੀ ਭਾਈ
ਸਾਡੇ ਕੋਲ ਤਾਂ ਫੜੇ ਹੀ ਨਹੀਂ ਫਿਰ। ਮੈਂ 1.5 ਲੱਖ ਦਾ ਬਾਈ ਆ 10,000 ਰੁਪਇਆ ਜੇ ਹੁਣ ਆ ਲੈ ਕੇ ਤੈਨੂੰ ਕਿਆ ਪਛਾਣ ਹੈ?
ਹਾਂ।
ਕਹਿੰਦਾ ਸਾਨੂੰ ਕੋਈ ਪਛਾਣ ਨਹੀਂ।
ਪੁਲਿਸ ਵਾਲੇ ਨੂੰ ਵੀ ਨਹੀਂ ਗੱਲ ਆਈ ਤੇ ਕਰਕੇ ਲਈ ਜਾਓ।
ਸਾਹ ਸੋਚੋ ਕਰਾ
ਠੀਕ ਨੀ ਗੱਲ?
ਪੰਜ ਸੱਤ ਅਸੀਂ ਸੱਤ ਬੰਦੇ ਮੂਹਰੇ ਰਹਿ ਗਏ, ਪੁਲਿਸ ਵਾਲਾ ਕਹਿੰਦਾ ਵੀ ਠੰਡਾ ਪਾਣੀ ਨਹੀਂ ਕਿਤੇ ਛਬੀਲ ਲੱਗੀ? ਮੈਂ ਕਿਹਾ ਲੱਗੀ ਭੌਲ। ਕਹਿੰਦਾ ਲਿਆ ਦੋ। ਮੈਂ ਵੋਟ ਪਹਿਲਾਂ ਪਵਾ ਦੇ ਭਾਈ, ਲਿਆ ਦਿੰਦੇ ਆ। ਕਹਿੰਦਾ ਵੋਟ ਪਾ ਕੇ ਲਾ ਦੋ। ਮੈਂ ਫੇਰ ਤਾਂ ਅਸੀਂ ਸੌਣਾ, ਫੇਰ ਨਹੀਂ ਲਿਆਉਣੇ ਕਿ ਫੇਰ ਤੇਰਾ ਮੇਰਾ ਕਹਿੰਦਾ ਮਨਾ ਲੈ ਗਿਆ ਵੋਟ ਪਹਿਲਾਂ ਪਵਾ ਦੇ।
ਇਹ ਤਾਂ ਇੰਡੀਆ ਹੈਗਾ, ਜੇ ਰਿਸ਼ਵਤ ਦਊਂਗਾ ਤੇਰਾ ਕੰਮ ਹੋ ਜਾਊਗਾ, ਉਹ ਕੰਮ ਹੈ।
ਆਹ ਚਾਰ ਤੇ ਪਹਿਲਾਂ ਕੱਢ ਦੇ ਲੈ ਵੋਟ, ਹੁਣ ਪਵਾ ਦੇ, ਹੁਣ ਕੈਨੀ ਭਰ ਲਿਆਉਂਦਾ। ਕਹਿੰਦਾ ਤੂੰ ਚਾਰ ਨੰਬਰ ਬਾਅਦ ਆਏ ਜਾਣਾ ਵਾ, ਫੇਰ ਨਹੀਂ ਮਿਲਣੀ ਹੈਗੀ, ਫੇਰ ਤਾਂ ਅਸੀਂ ਰੋਟੀ ਖਾ ਕੇ ਪੈ ਜਾਣਾ।
ਲੈਂਸਰ ਜਾ ਰਹੇ ਫਿਰ।
ਨਾ ਨਾ, ਮੇਰੀ ਮੈਂ ਇਹ
ਕਹਿੰਦਾ ਸੇਵਾ ਕਰ ਲਓ, ਮੈਂ ਸੇਵਾ ਤੁਸੀਂ ਲੱਗੇ ਵਧਾਈ ਗੱਲ ਇਹ ਤੋੜੀ ਹੈ।
ਨਹੀਂ ਨਹੀਂ, ਉਹ ਤੂੰ ਥੋੜਾ ਜਿਹਾ ਗਲਤ ਚੱਲਿਆ ਉੱਥੇ।
ਲੈ ਗੱਲ ਤੇ ਲੱਗਾ।
ਉਹ ਕਿਆ ਕਹਿੰਦੇ ਆਪਣੇ ਉਰੀ ਨਹੀਂ ਛਬੀਲ ਚੱਲਦੀ, ਭੈਣੀ ਦੋ ਛਬੀਲਾਂ ਚੱਲਦੀਆਂ।
ਪਾਣੀ ਧਾਣੀ ਦਾ ਕੋਈ ਉਹ ਨਹੀਂ ਹੈਗਾ। ਮੈਂ ਸਲਾਹ, ਮੇਰੀ ਸਲਾਹ ਪੂਰੀ ਦਿੱਤੀ, ਮੈਂ ਕਿਹਾ ਲੈ ਦੋ ਰੋਜ਼ ਨਾ ਠੰਡੇ ਦੀਆਂ ਦੇ ਕੇ ਜਾ ਕੇ ਦੰਦਾ ਉਰੇ ਇਹਨਾਂ ਨੂੰ।
ਅੱਛਾ।
ਐਨੇ ਨੂੰ ਉਹਨਾਂ ਦਾ ਸਕੈਚ ਆ ਗਿਆ ਬਣ ਕੇ।
ਉਹਨਾਂ ਦਾ ਬਣਿਆ ਵਾ ਸਾਰਾ ਕੁਛ।
ਚਾਚੇ, ਉਹ ਚਾਚੇ, ਅਸੀਂ ਤਾਂ ਛਬੀਲ ਪੀ ਕੇ ਵੋਟ ਪਾ ਕੇ ਆਏ ਭੈਣੀ, ਅਸੀਂ ਦੋ ਛਬੀਲਾਂ ਚੱਲਦੀਆਂ ਸੀਗੀਆਂ, ਛਬੀਲ ਪੀ ਕੇ ਆਏ, ਫਿਰ ਵੋਟ ਪਾਈ।
ਉਹ ਇੱਥੇ ਚੱਲਦੀ, ਇੱਥੇ ਚੱਲਦੀ ਸੀ, ਇੱਥੇ ਹੁਣ ਆਏ ਨਾ ਵੀ ਟ੍ਰੈਫਿਕ ਦੀ ਜਾਮ ਆ ਸਕੂਲ ਦੇ ਮੂਹਰੇ, ਅੱਜ ਵੋਟਾਂ ਕਰਕੇ ਉਹ ਗਾਹਾਂ ਕਰ।
ਅੱਜ ਟ੍ਰੈਫਿਕ ਵੀ ਘੱਟ ਆ ਰੋਡ ਤੇ, ਟ੍ਰੈਫਿਕ ਵੀ ਘੱਟ ਆ।
ਹਾਂ।
ਵੋਟਾਂ ਕਰਕੇ ਸਾਹਿਬ
ਬਾਜ਼ਾਰ ਵੀ ਬਹੁਤ ਬੰਦ ਅੱਜ ਮੈਂ
ਬੰਦੇ ਆਵੇ ਵੋਟਾਂ ਕੇ ਬੰਦਾ।
ਮੈਂ ਕਹਿੰਦਾ ਨਾ।
ਛੁੱਟੀ ਆ।
ਨਾਲੇ ਗੱਲ ਛਬੀਲ ਦੀ ਰਹਿ ਗਈ, ਛਬੀਲ ਦੀ ਜੜ 'ਚ ਤਾਂ ਵੋਟਾਂ ਪੈਂਦੀ ਤੇ ਉਹਦੇ ਕਰਕੇ ਚੱਕੀਆਂ ਹੋਈਆਂ ਸੀ।
ਉਹਦੇ ਉੱਥੇ ਗੱਡੀਆਂ ਜਾਮ ਲੱਗ ਜਾਂਦਾ ਯਾਰ ਫਿਰ ਗੱਡੀਆਂ ਦਾ, ਉੱਥੇ ਭੀੜ ਰਹਿੰਦੀ ਹਰ ਵਕਤ ਫਿਰ।
ਚੱਲ ਅੱਜ ਤਾਂ ਚਾਹੀਦੀ ਬੇਨਤੀ ਉਹਨਾਂ ਨੂੰ, ਔਖਾ ਇਹ ਬੰਦਾ ਵੋਟ ਪਾ ਕੇ ਤਾਂ ਜਦੇ ਆ ਜਾਂਦਾ।
ਆਹ ਬੰਦਾ 1100 ਵੋਟ ਤੀ, ਕਿੰਨਾ ਕੁ ਲੱਗਣਾ?
50% 60% ਕੋਲ ਹੋ ਜੂ ਆਪਣੇ।
400 ਪੈ ਗਈ। 401 ਤੀ ਮੇਰੀ।
ਤੁਹਾਡੇ ਹਿਸਾਬ ਨਾਲ ਕਿੰਨੀ ਵੋਟ ਪਊਗੀ?
60%।
372 ਮੇਰਾ, ਹਾਂ।
371, 72।
ਹੈਂ?
ਆਪਣੇ ਉਰੇ ਪੋਲਿੰਗ 60% ਹੋਊ।
60, 65।
ਜ਼ਿਆਦਾ ਹੋ
65 ਹੋਊਗੀ।
70, 70% ਹੋ ਗਈ ਮੈਨੂੰ ਲੱਗਦਾ ਵਾ।
ਥੋੜੇ ਲੋਕ ਆਉਂਦੇ ਨਹੀਂ ਹੈਗੇ ਯਾਰ।
60 65 ਪੈਣੀ 60, 65।
ਉਹ 600 ਵੋਟ ਪਊਗੀ।
ਉਹ ਇੰਨੀ ਓ ਪੈਣੀ ਆ ਯਾਰ।
200 ਵੋਟ ਹੋਰ ਪਊਗੀ ਆ ਬਸ।
ਉਹ ਜਾਂ ਤੁਹਾਨੂੰ ਮੈਂ ਕਿਹਾ ਵੀ ਨਹੀਂ ਬਾਈ।
ਹੈਂ?
ਅੱਜ ਗਰਮੀ ਨਹੀਂ।
ਠੀਕ ਆ।
ਝੱਲੀਆਂ ਦੇ ਬੰਦੇ ਅੱਧੇ ਗੱਡੀਆਂ ਗੁੱਡੀਆਂ ਚਲਾਉਂਦੇ ਜਿਹੜੇ ਸਭ, ਹੁਣ ਅਗਲਾ ਵੋਟ ਪਾਉਣ ਨਹੀਂ ਆਉਂਦਾ ਹੈਗਾ। ਇਹ ਕਿਹੜੇ ਪੰਚੀ ਸਰਪੰਚੀ ਦੇ ਵੀ ਆਊਗਾ, ਪੂਰੀ ਵੋਟ ਭੁਗਤੂਗੀ। ਸਮਝਿਆ ਗੱਲ?
ਐਮਐਲਏ ਦੀ ਵਾਰੀ ਨੂੰ ਆਪਣੇ।
ਕਿਆ?
ਤੁਹਾਡੇ ਘਰ ਵਿੱਚ ਕਿੰਨੇ?
ਸਾਡੇ ਸਾਰੇ ਪਾਏ ਆ।
ਹਾਂ, ਕਿੰਨੀਆਂ ਵੋਟਾਂ? ਨਹੀਂ।
ਸਾਰੇ ਪਾਏ।
ਇਹ ਤਾਂ ਇਹਦੇ ਵੱਲ ਪੂਰੀ ਵੋਟਾਂ ਪੈਂਦੀਆਂ।
ਅਸੀਂ ਤਾਂ ਪਾਏ, ਹੁਣ ਹੋਰ ਨਹੀਂ ਜਿਹੜੇ ਹੁਣ ਗਏ ਵੇ ਡਿਊਟੀ ਵਾਲੇ ਯਾਰ।
ਸਾਰੇ ਅਸੀਂ ਵੀ
ਹੁਣ ਝੱਲੀਆਂ ਦੇ, ਮੇਰੀ ਗੱਲ ਸੁਣ, ਝੱਲੀਆਂ ਦੇ ਹੈ, ਝੱਲੀਆਂ ਦੇ ਹੁਣ ਬੰਦੇ ਕਿੰਨੇ ਬਾਹਰ ਹੈ?
ਉਹ ਚੱਲ ਇੰਨੇ ਤਾਂ ਮਾੜੇ ਮੋਟੇ ਤਾਂ ਬਾਹਰ ਸਰ ਜਾਂਦਾ।
ਫੇਰ ਹੁਣ ਵਿੱਚ ਉਹ ਸਿਆਣਾ ਬੰਦਾ ਜਾਂਦਾ ਵੀ ਨਹੀਂ ਹੈਗਾ।
ਉਹਦੇ ਵਾਲੀ ਵੋਟ ਪਾਈ।
ਫੇਰ ਇਹ ਵੋਟ ਨੂੰ ਫਰਕ ਪੈਂਦਾ ਹੀ ਪੈਂਦਾ ਇਹਨੂੰ।
1200-1300 ਦੋਨੇ ਪਿੰਡਾਂ
ਬਾਕੀ ਪਾਉਣੀ ਚਾਹੀਦੀ ਯਾਰ।
ਵੋਟ ਤਾਂ ਪਾਉਣੀ ਚਾਹੀਦੀ, ਮੈਂ ਕਹਿੰਦਾ ਵੀ ਹੁਣ ਸਿਆਣਾ ਬੰਦਾ ਨਹੀਂ ਤੁਰਦਾ ਗਰਮੀ ਮਾ, ਸਮਝਿਆ?
ਉਹ ਅੱਜ ਗਰਮੀ ਹੁਣ ਮਿਲ ਗਈ ਸੀ, ਹੁਣ ਅੱਜ ਮੌਸਮ ਸਵੇਰੇ ਵੀ ਠੀਕ ਤਾਂ, ਠੰਡਾ ਤਾਂ ਮੌਸਮ।
ਅੱਜ ਮੌਸਮ ਠੀਕ ਆ।
ਹਾਂ, ਹੁਣ ਵੀ ਉਹ ਠੰਡਾ ਹੀ ਹੋ ਗਿਆ।
ਠੰਡਾ ਮੌਸਮ ਅੱਜ ਭਾਈ, ਦੇਖ ਲਓ।
ਬੱਦਲ ਹੁਣ ਇੱਕ ਅੱਧਾ ਤਾਂ ਘੋਰਦਾ ਇੱਧਰ ਨੂੰ।
ਵਾਲਾ ਚਾਰ ਗਣੀਆਂ ਤੇਰੀ ਤਾਂ ਸੁਣਦਾ ਵੀ, ਇਹ ਤਾਂ ਮੂੰਹ ਵੀ ਚੱਕਿਆ ਤਾਂ ਉੱਪਰ ਨੂੰ ਸੋਹਣਾ।
ਮੈਂ ਤਾਂ ਉਹਨਾਂ ਨੂੰ ਕਹਿੰਦਾ ਭਾਈ ਉਹਨਾਂ ਦੀ ਸੁਣ ਲਾ, ਸਾਡੀ ਨਾ ਸੁਣੋ, ਉਹ ਪਏ ਵਿਚਾਰੇ ਲੇਟਦੇ ਠੰਡੀ ਜਗ੍ਹਾ।
ਕੱਢੀ ਦੀ।
ਆਵਾਜ਼ ਤਾਂ ਉਹਨਾਂ ਦੀ ਕੱਢੀ ਦੀ ਤੇ।
ਉਹ ਕਹੋ ਦੇਖ ਕੇ ਉੱਠ ਕੇ ਉਹਨਾਂ ਨੇ ਉਹੀ ਕੁਝ ਕਰਨਾ ਹੈ। ਉੱਪਰ ਨੂੰ ਰੱਖ ਕੇ ਰੱਬ ਕਿਹਨੂੰ ਕੂਕਾ ਮਾਰਦੇ ਆ।
ਉਹਨਾਂ ਦੀ ਗੱਲ ਨਾ ਕਿ ਉੱਠੇ ਤੇ ਕਿਆ ਕਰਨਾ ਉਹਨਾਂ ਨੇ।
ਉਹਨਾਂ ਦੀ ਤਾਂ ਸਿੱਧੀ ਗੱਲ ਆ।
ਤੇਰੀ ਪਨੀਰੀ ਚ ਵੜਦੇ ਆ।
ਉਹ ਤੇਰੇ ਮੂੰਹ ਦੇ ਤੂੰ ਕੀ ਕਾ ਜਾਵੇਂ ਉਰੇ ਤੇ।
ਉਹ ਤਾਂ
ਖਾਲਾ ਹੈਗੀ ਉਹਨਾਂ ਨੂੰ ਪਾਣੀ ਦੀ ਭਰੀ ਪਈ ਆ ਉਹ, ਵੀ ਉੱਥੇ ਨਹਾ ਲਿਆ ਕਰੋ ਭਾਈ, ਪਨੀਰੀ ਮਾ ਨਾ ਵੜੋ।
ਹਾਂ।
ਲਿਖ ਕੇ ਲਾ ਦੇ।
ਹਾਂ।
ਇਹਨਾਂ ਦੀ ਭਾਸ਼ਾ ਚ ਲਿਖ
ਜਿਹੜਾ ਪਾਣੀ ਕੱਢਦਾ ਬਾਹਰ, ਤੂੰ ਉਰੇ ਲੇਟ ਜਾਓਗੇ।
ਬਥੇਰਾ ਲੇਟਿਆ ਵਾ, ਗੈਂ ਦੇਖ ਲੈ, ਗੈਂ ਗਿੱਲੇ ਮਾ ਨਹੀਂ ਬਹਿੰਦੀ, ਊਂ ਬੈਠਦੀ ਇੱਥੇ ਹੀ ਆ ਰਾਤ ਨੂੰ। ਰਾਤ ਦੀ ਰਾਤ ਵੀ ਆਈ ਆ।
ਰਾਤ ਵੀ ਆਈ ਹੈ। ਰਾਤ ਆ ਉੱਥੇ ਬੈਠੀ ਸੀ ਡੰਡੇ ਕੋਲੋਂ ਨੇਤਰਾਂ ਦੇ।
ਪਰਾਂ।
ਹਾਂ।
ਗੈਂ ਦਾ ਵੀ ਬੁਰਾ ਹਾਲ ਆ।
ਗਾਇ ਲੱਗ ਗਈ ਆ ਤੋੜਨ ਰੱਸੀਆਂ, ਉਹ ਤੋੜ ਤੇ ਆਉਂਦੀ ਸਾਰੀਆਂ ਮੱਕੀ ਵਾਲੀਆਂ।
ਇੱਕ ਤਾਂ ਵਿਚਾਰੀ ਊਂ ਸਿਆਣੀ ਆ।
ਸਿਆਣੀ ਆ।
ਉਹ ਦੁਪਹਿਰੇ ਨੂੰ ਕੰਧਾਂ ਦੀ ਦੇਖਦੀ ਮੈਨੂੰ ਛਾਵਾਂ ਕਿੱਥੇ ਮਿਲੇ।
ਕਿਤੇ ਬੈਠਣ ਨੂੰ ਹੈ ਹੀ ਨਹੀਂ ਜਗ੍ਹਾ ਆਪਣੇ।
ਉਹੀ ਤਾਂ ਤੈਨੂੰ ਦੱਸਦਾ, ਕਿੱਥੇ ਵੀ ਬੈਠਾ ਮੈਂ।
ਕਿਤੇ ਨਹੀਂ ਹੈਗੀ।
ਮੂੰਹ ਤੇ ਝਿੱਗ ਜਾਂਦੀ, ਬੁਰਾ ਹਾਲ ਉਹਦਾ।
ਚੱਲ ਬੈਠ ਤਾਂ ਜਾਵੇ, ਜਿਹੜੀ ਉਹ ਗਲੀਆਂ ਲਪੇਟਦੀ ਉਹ ਖਰਾਬ ਕਰਦੀ ਨਾ।
ਉਹ ਹੁਣ 12 ਡੰਗਰ ਦਾ ਵੀ ਏਦਾਂ ਹੀ ਹੈ। ਉਹ ਤਾਂ ਉਹਦੀ ਗਲਤੀ ਹੈ, ਉਹਦੀ ਗਲਤੀ ਜਿਹਨੇ ਛੱਡੀ ਹੈ ਇਹ।
ਹੋਰ।
ਹੁਣ ਸਾਨੂੰ ਕਹੇ ਛੱਡੀ ਆਉਣਾ।
ਦੁੱਧ ਪੀ ਗਏ। ਫੇਰ?
ਹਾਂ।
ਤੇ ਉਹੀ ਤੈਨੂੰ ਮੈਂ ਦੱਸਦਾ।
ਥੱਲੇ ਬਹਿ ਜਾਵੇ ਕਿਤੇ, ਉੱਥੇ ਦਾ ਖੇਤਾਂ ਖੂਤਾਂ ਸਰ ਜਾਂਦਾ। ਕੰਧਾਂ ਲਬੇੜੀਆਂ ਪਈਆਂ ਉਹਨਾਂ ਨੇ।
ਹੁਣ ਤਾਂ ਨਾਲੇ ਹੋਰ ਆ, ਮੇਰੀ ਗੱਲ ਸੁਣ ਲਾ, ਜੇ ਨਹੀਂ ਡੰਗਰ ਦੁੱਧ ਦਿੰਦਾ, ਟੀਕਾ ਲੱਗਦਾ ਹੈ, ਦੁੱਧ ਉਤਰਿਆ ਹੁੰਦਾ ਡੰਗਰ।
ਅੱਛਾ।
ਗੈਂ ਜਿਹੜੀ ਗੈਂ ਜਾਂ ਗੈਂ ਦਾ ਹੀ ਜ਼ਿਆਦਾ ਹੁੰਦਾ ਖਰਾਬ ਕੰਮ ਇਹ। ਇਹ ਦੁੱਧ ਉਤਰਿਆ ਹੁੰਦਾ ਹੈ।
ਬਾਕੀ ਬੈਠ ਤਾਂ ਸ਼ੈੱਡ 'ਚ ਵੀ ਸਕਦੀ ਹੈ ਨਾ, ਤਾਰਾਂ ਲਾਈਆਂ ਹੋਈਆਂ।
ਕਿਹਨੇ?
ਉਹ ਇਹਨਾਂ
ਉਹ ਸ਼ੈੱਡ 'ਚ।
ਉਹ ਸਿਆਣੀ, ਉਹ ਯਾਰ, ਉਹ ਵੀ ਤਾਂ ਬੜਾ ਗੇਟ ਦੇ ਕੇ ਮੁੜ ਜਾਂਦੀ ਇੱਧਰ ਨੂੰ, ਹੈਗੀ ਜਗ੍ਹਾ ਲੰਘਣੇ।
ਵੀ ਛੋੜਾ
ਬੈਠਣਾ ਉਹਨੇ, ਮੇਰੀ ਗੱਲ ਸੁਣ ਲੈ, ਉੱਥੇ ਨਹੀਂ ਬੈਠਣਾ, ਇੱਥੇ ਖੇਤ ਮਾ ਬਹਿੰਦੀ ਆ ਕੇ। ਬੈਠਣਾ ਤਾਂ ਉਹਨੇ ਉਰੀ ਹੈ।
ਰਾਤ ਨੂੰ ਠੰਡਾ ਹੋ ਜਾਂਦਾ ਇਹ।
ਹਾਂ, ਇੱਥੇ ਹਵਾ ਲੱਗਦੀ ਆ ਤੇ ਠੰਡੀ।
ਖੁੱਲੇ ਏਰੀਏ 'ਚ ਬਹਿੰਦੀ ਆ ਕੇ।
ਹੋਰ।
ਨਾਲੇ ਕੋਲੇ ਚੋਗਾ ਏ ਤੂੜੀ।
ਉਹ ਨਾਲੇ ਬਈ ਉਹ ਪਨੀਰੀ ਦੀ ਰਾਖੀ ਰੱਖਦੀ ਹੁਣ ਚਾਚੇ ਨੂੰ ਨਾ ਪਤਾ।
ਉਹ ਡੀਕ ਕਰਦੀ ਆ ਥੋੜੀ ਬੜੀ ਹੋਵੇ ਮੂੰਹ ਫੇਰ।
ਤਾਂ ਹਾਂ, ਵੀ ਬੜੀ ਹੋਵੇ।
ਇੱਕ ਤੁਹਾਨੂੰ ਦੱਸਦਾ ਮੈਂ, ਜੇ ਬੜੀ ਹੋਵੇ ਨਾ, ਇਹ ਵੜੂੰਗੀ ਵੀ ਇਹ।
ਵੜਦੀ ਨਹੀਂ ਪਨੀਰੀ, ਪਨੀਰੀ ਨਹੀਂ।
ਰੱਸੀ ਤੇ ਡਰਦੀ ਹੈ। ਪਰ ਰੱਸੀ ਦੇ ਕਿਆ ਸਮਝੋ, ਮੱਕੀ ਦੇਖ ਲੈ, ਤੋੜਤੀ ਰੱਸੀ ਅੱਜ ਨਾ। ਔਰ ਤਾਰ ਲਾਈ ਤੋੜਤੀ।
ਡੀਸੀ ਨਾਲ ਹੀ।
ਕਿਆ ਰੱਸੀ ਲਾਈ ਵੀ ਤੀ?
ਰੱਸੀ ਲਾਈ ਵੀ ਤੀ, ਹੇਠਾਂ ਤਾਰ ਲੱਗੀ, ਉੱਪਰ ਰੱਸੀ ਲੱਗੀ ਵੀ, ਤੋੜਤੀ ਅੱਜ ਮੱਕੀ ਖਾਂਦੀ ਤੇ ਬੜੀ।
ਉਹ ਇਹ ਤਾਂ ਹੈਗਾ, ਇੱਕ ਬੰਦਾ ਨਾ ਵਿੱਚ ਉਹਦੇ ਲੈ ਘੋੜੀ ਉਹ ਲੈ ਗਿਆ ਆਟੋ 'ਚ।
ਹਾਂ, ਉਸੀ
ਆਟੋ 'ਚ।
ਉਧਰ ਤਾਂ ਪਾਈ ਵੀ ਸੀ।
ਹਾਂ।
ਵਿੱਚੇ ਲੈ ਗਿਆ।
ਐਡਾ ਐਡਾ ਕੁ ਦਾ ਉਹ।
ਉਹ ਤਾਂ ਆਟੋ ਤਾਂ ਇੱਕ ਮੋਟਰਸਾਈਕਲ ਦੇ ਮੂਹਰੇ ਗੈਂ ਬਿਠਾ ਲਈ ਜਾਂਦਾ ਤਾ। ਹਾਂ, ਦੇਖੀ ਆ? ਗੈਂ ਬਿਠਾ ਲਈ ਵੀ। ਨਾ ਤਾਂ ਕਿੱਕਣਾ ਬੈਠ ਗਈ, ਗੈਸ ਖਾਈ ਵੀ ਹੁੰਦੀ ਹੈ।
ਉਹੀ ਤਾਂ ਹੈ।
ਚੱਲ ਬੰਦੋਬਸਤ ਬਣਾਉਣਾ ਪੈਂਦਾ। ਹੁਣ ਪੰਮੇ ਨਾਲ ਸਟੈਂਡ ਲਾਇਆ ਹੇਮਕੁੰਟ ਸਾਹਿਬ ਨਾਲ, ਪਿੱਛੇ ਬੈਗ ਰੱਖਣੇ ਨਵੇਂ ਲੱਗੇ।
ਉਹ ਤਾਂ ਹੈ ਉਹ ਹੈ।
ਉਹ ਤੇ ਬਣਾਉਣੀ ਪੈਂਦੀ ਜੀ।
ਕਿਹਦੇ ਬਣਾਏ? ਦੁੱਲੇ ਦੇ?
ਵਧੀਆ ਚੀਜ਼ ਹੈ।
ਠੀਕ ਹੈ।
ਪਹਿਰਾ ਲਾਤਾ ਸਾਰਾ ਦੁੱਲੇ ਦੇ।
ਮੈਂ ਤਾਂ ਉਹੀ ਕਿਹਾ ਵੀ ਬੈਗ ਚਾਹੀਦਾ ਉਹ।
ਅੱਗੇ ਵੀ ਉਹੀ ਤਾਂ ਸਾਡੇ ਕੋਲ ਜ਼ਿਆਦਾ।
ਮੋਟਰਸਾਈਕਲ ਐਂ ਫੜਾ ਦਿਓ ਫਿਰ ਸਾਨੂੰ। ਮੋਟਰਸਾਈਕਲ ਐਂ ਫੜਾ ਦਿਓ।
ਗੇਅਰ ਪਏ ਹੋਏ ਫੜ ਲੈਣੇ ਆਪਾਂ ਨੇ, ਕਲੱਚ ਦੱਬੇ ਹੋਏ।
ਹੈਂ?
ਆਪਾਂ ਗੱਡੀ ਜਾਉਂਗੇ ਯਾਰ।
ਹਾਂ, ਨਾ ਨਾ, ਮੈਂ ਇੱਥੇ ਨਹੀਂ ਬਈ ਇੰਨਾ ਸਫ਼ਰ ਹੋਣਾ ਮੋਟਰਸਾਈਕਲ।
ਬਾਈ ਅਸੀਂ ਗੱਡੀ 'ਚ ਗਏ ਤੇ, ਗੱਡੀ 'ਚ ਗਏ ਤੇ ਜਾਣੀ ਅਸੀਂ ਗਏ ਤੇ ਸਾਉਣ ਵਿੱਚ, ਜਦ ਮੀਂਹ ਜੇ ਪੈਂਦੇ ਤੇ, ਜਿਹੜਾ ਪਹਾੜ ਗਿਰਦਾ ਉੱਥੇ ਕਾਂਤ ਬਹੁਤ ਆਉਂਦੀ, ਜਾਂ ਟਾਈਮ ਲੱਗਦਾ।
ਹੁਣ ਠੀਕ ਹੈ ਟਾਈਮ।
ਇੱਕ ਦਿਨ ਲੱਗ ਗਿਆ ਪੂਰਾ ਹੀ ਪਹਾੜ ਚੱਕਣ ਨੂੰ, ਪਹਾੜ ਵੀ ਕੁਛ ਨਹੀਂ ਤਾਂ ਥੋੜਾ ਜਿਹਾ ਹੀ ਤਾਂ ਨਾਲੇ ਵੀ ਸ਼ਾਮ ਤੱਕ ਮਸੋਂ ਇੱਕ ਡਿੰਗ ਜੀ ਲਖਣ ਜੋਗੇ ਹੋਏ ਆ। ਜਿਹੜਾ ਫਿਰ ਇੱਕ ਸਾਡਾ ਬੰਦਾ ਢਿੱਲਾ ਹੋ ਗਿਆ, ਗੱਬੇ ਗੁਰਦੁਆਰਾ ਕਿਹੜਾ? ਗੋਬਿੰਦ ਘਾਟ। ਉੱਥੇ ਜਾ ਕੇ ਉੱਥੇ ਆਕਸੀਜਨ ਦੀ ਵੀ ਘਾਟ ਹੈ। ਜਦ ਉੱਥੇ ਅਸੀਂ ਰਾਤ ਕੱਟੀ ਨਾ, ਉੱਥੇ ਸਾਨੂੰ ਬੱਟੀਆਂ ਲੈਣੀਆਂ ਪਈਆਂ, ਘਬਰਾਹਟ ਜੀ ਹੁੰਦੀ ਸੀ ਉਰੇ ਤਰ੍ਹਾਂ। ਫਿਰ ਅਸੀਂ ਉੱਥੇ ਕਿਹਾ ਜਿਹੜਾ ਬੱਟੀਆਂ ਦਾ ਡਾਕਟਰ ਨੂੰ ਵੀ ਆਏ ਘਬਰਾਹਟ ਜਿਹੀ ਹੁੰਦੀ, ਕਹਿੰਦਾ ਉਰੇ ਹੋਣੀ ਆ, ਕਹਿੰਦਾ ਉਰੇ ਆਕਸੀਜਨ ਦੀ ਘਾਟ ਹੈ। ਚੱਲ ਸਾਨੂੰ ਉਹਦੇ ਕਰਕੇ ਫੇਰ ਹੌਸਲਾ ਹੋ ਗਿਆ, ਬੱਟੀਆਂ ਲੈ ਕੇ ਰਾਤ ਕੱਟੀ ਹੈ। ਉਹਦੇ ਕਰਕੇ ਥੋੜਾ ਜਿਹਾ ਹੁੰਦਾ ਸੀ, ਤੇ ਜਦੇ ਗਿਆ ਸੀ ਬਸ ਹੁਣ ਹਾਲੇ ਵੀ ਹੁਣ ਹੈਂ?
ਮੁੰਡਾ ਵੀ ਮਰ ਲਿਆ ਇੱਕ ਨਾ।
ਪਰਸੋਂ ਚੌਥੇ ਮੁੰਡਾ ਮਰ ਲਿਆ।
ਮੁੰਡਾ ਮਰ ਲਿਆ।
ਉੱਥੇ ਜਾਣੀ ਗੱਬੇ ਗੁਰਦੁਆਰੇ ਕੋਲ ਸਾਨੂੰ ਘਾਟ
ਗੱਬੇ ਨਹੀਂ ਹੁੰਦੀ ਹੈਗੀ, ਉੱਪਰ।
ਉੱਪਰ।
ਉੱਪਰ ਹੀ ਬੰਮੇ ਹੋਏ ਸੀ, ਉੱਥੇ ਰਾਤ ਕੱਟੀ ਹੈ, ਉੱਥੇ ਸਾਰਿਆਂ ਨੇ ਬੱਟੀਆਂ ਖਾਧੀਆਂ, ਸਾਰੇ ਕਹਿੰਦੇ ਵੀ ਘਬਰਾਹਟ ਜਿਹੀ ਹੁੰਦੀ ਹੈ।
ਉੱਥੇ ਘੱਟ ਹੁੰਦੀ ਹੈ, ਚਲੋ ਫਰਕ ਪਈ ਜਾਂਦਾ, ਉੱਥੇ ਨਹੀਂ ਹੈਗੀ ਉੱਪਰ।
ਜਾਣਾ ਯਾਤਰਾ।
ਇਸ ਵਾਰ ਤਾਂ ਬਰਫ਼ ਵੀ ਹੈ।
ਬਰਫ਼ ਵੀ ਹੈ, ਅਸੀਂ ਜਦ ਬਰਫ਼ ਨਹੀਂ ਜਦ ਅਸੀਂ ਗਏ ਤੇ।
ਹੁਣ ਤਾਂ
ਸਾਉਣ ਚ ਮੀਂਹ ਜ਼ਿਆਦਾ।
ਬਰਫ਼ ਦਾ ਜ਼ਿਆਦਾ ਪੰਗਾ ਰਹਿੰਦਾ।
ਜੇ ਮੀਂਹ ਜ਼ਿਆਦਾ ਪੈਂਦੇ ਜਾਂ ਪਹਾੜਾਂ ਦਾ ਪੰਗਾ ਰਹਿੰਦਾ ਗਿਰਦੇ ਆ।
ਹਾਂ, ਜੇ ਬਰਫ਼ ਆ, ਜੇ ਬਰਫ਼ ਆ ਫੇਰ ਤੇਰਾ ਆਕਸੀਜਨ ਦਾ ਪੰਗਾ ਰਹਿੰਦਾ ਉੱਪਰ।
ਆਹ ਦਿਨ ਵਧੀਆ ਹੈ।
ਜਾਣ ਨੂੰ ਕੋਈ ਟਾਈਮ ਨਹੀਂ ਲਾਇਆ ਹੈਗਾ, ਸ਼ਾਮ ਨੂੰ ਅਸੀਂ ਨੇੜੇ ਹੀ ਚਲੇ ਗਏ, ਸਾਰੇ ਗੁਰਦੁਆਰੇ ਪਹੁੰਚ ਗਏ ਸਮਝ ਲੈ ਕੋਲੇ। ਉੱਥੇ ਪਹਾੜ ਗਿਰਨ ਕਰਕੇ ਫਿਰ ਜੋਸ਼ੀਮਠ ਸਾਨੂੰ ਰਾਤ ਕੱਟਣੀ ਪਈ।
ਗੱਡੀ ਤਾਂ ਖਿੱਚ ਲੈਂਦੀ ਹੈ ਕੰਮ।
ਗੱਡੀ ਖਿੱਚ ਲੈਂਦੀ ਕੰਮ।
ਮੋਟਰਸਾਈਕਲ ਥੋੜੇ ਲਾ।
ਗੱਡੀ 'ਚ ਸਵੇਰੇ ਤੂੰ 4 ਵਜੇ ਤੁਰ ਪਿਆ, ਤੂੰ ਹੇਠਾਂ ਪੁੱਜਣਾ ਤਾਂ ਸਭ ਤੋਂ ਹੇਠਲੇ ਗੁਰਦੁਆਰੇ।
ਜਾਣੀ ਇੱਕ ਹੋਰ ਹੈ ਵੀ ਰਾਸ਼ਨ ਕੋਲ ਚਾਹੀਦਾ, ਸੁੱਕਾ ਸਿੱਧਾ ਮਾੜਾ ਮੋਟਾ ਖਾਣਾ।
ਛੋਲੇ ਰੱਖ ਲਵੇ, ਪਾਣੀ ਦੀ ਬੋਤਲ, ਛੋਲੇ ਹੋਣ, ਛੋਲੇ ਮੁੱਠੀ ਖਾਧੀ ਵੀ ਬੰਦੇ ਨੂੰ ਭੁੱਖ ਨਹੀਂ ਲੱਗਣ ਦਾ ਛੋਲੇ।
ਭੁੱਖ ਨਹੀਂ ਲੱਗਣਾ।
ਸਾਡੇ ਦਾ ਸਰਪੰਚ ਦਾ, ਦੁੱਲੇ ਦਾ ਬਾਪੂ ਦਾ, ਇਹਨੂੰ ਕਹੀ ਗਿਆ, ਨਹੀਂ ਲੈ ਲੂਗੇ ਗਾਹਾਂ ਲੈ ਕੇ, ਗਾਹਾਂ ਲੈ ਲੂਗੇ, ਕਿਤੇ ਨਹੀਂ ਨਾ ਲਿੱਤਾ ਹੈਗਾ ਸਮਾਨ। ਜੋਸ਼ੀਮਠ ਰਾਤ ਕੱਟੀ, ਉੱਥੇ ਫੇਰ ਤੁਰ ਪਏ। ਇੱਕ ਕਿੰਨਾ ਕਾ ਉੱਥੇ ਘੱਟੇ ਆ ਬਾਟ ਜਿਹੜੀ ਹੈਗੀ ਆ, ਇੱਕ ਦਿਨ ਲੱਗ ਗਿਆ ਸਾਨੂੰ ਪੂਰਾ। ਵੀ ਉੱਥੇ ਰੋਟੀਆਂ ਦੇ ਸਾਡੇ ਕੋਲ ਇੱਕ ਸਾਧ ਤੇ ਅਚਾਰ ਲੈ ਕੇ ਖਾਧਾ, ਸਾਧ ਦੇ ਅਚਾਰ ਗਿਆ ਤਾਂ ਰੋਟੀਆਂ ਖਾਧੀਆਂ ਉੱਥੇ, ਤਾਂ ਦਿਨ ਕੱਟੇ।
12-13 ਕਿਲੋਮੀਟਰ ਹੈ ਜੋ।
12-13 ਕਿਲੋਮੀਟਰ ਇੱਕ ਦਿਨ ਲੱਗ ਗਿਆ, ਉੱਥੇ ਬੈਠਣਾ ਪੈ ਗਿਆ ਜਾ ਕੇ।
ਇੱਕ ਗੱਡੀ
ਥੋੜਾ ਜਿਹਾ ਖਤਰਨਾਕ, ਉੱਥੇ ਇੱਕ ਹੋਰ ਸਿੰਗਲ ਰਸਤਾ ਉੱਥੇ।
ਕਿਹੜੇ ਸੰਨ ਦੀ ਗੱਲ ਹੈ?
ਇੱਕ ਪਾਸੇ ਗੱਡੀ ਜਾਣੀ, ਇੱਕ ਪਾਸੇ ਤੇ ਆਉਣੀ ਆ।
ਸਾਨੂੰ ਨਹੀਂ ਪਤਾ ਬਾਈ, ਬਹੁਤ ਟਾਈਮ ਹੋ ਗਿਆ।
2 ਘੰਟੇ ਜਾਂਦੀਆਂ ਗੱਡੀਆਂ, 2 ਘੰਟੇ ਆਉਂਦੀਆਂ।
ਜਦ ਪਹਿਲਾਂ ਗਏ ਤਾਂ।
ਬਹੁਤ, ਇਹ ਖਾਸਾ ਪਹਿਲਾਂ ਜਾਇਆ ਯਾਰ।
ਪਹਿਲਾਂ ਜਾਤੇ ਬਹੁਤ ਪਹਿਲਾਂ ਗਏ ਆ।
ਜਾਂ ਹੜ੍ਹ ਆਏ ਜਾਂ ਬਹੁਤ ਬੁਰਾ।
ਜਦ ਤੇ ਸੜਕਾਂ ਦਾ
ਹੜ੍ਹ ਤਾਂ 12-13 ਦੇ ਵਿੱਚ ਆਏ ਆ।
ਜਦ ਤੇ ਫਰਕ ਪੈ ਗਿਆ ਹੋਣਾ ਬਹੁਤ ਸੜਕਾਂ।
ਸੜਕਾਂ ਤਾਂ ਬਹੁਤ ਕੰਮ ਦੀਆਂ।
ਹਾਂ, ਉਹੀ ਕਹਿੰਦਾ ਬਹੁਤ ਫਰਕ
ਉਹਦੇ ਬਾਅਦ ਵਿਕਾਸ ਬਹੁਤ ਕਰਿਆ ਉਹਨਾਂ ਨੇ।
ਬਹੁਤ ਕੰਮ ਦੀਆਂ ਸੜਕਾਂ ਦਾ।
ਸੜਕਾਂ ਇੱਕ ਨੰਬਰ ਆ ਹੁਣ ਸਿਰੇ ਤੱਕ।
ਵਿਕਾਸ ਬਹੁਤ ਹੋਇਆ ਬਾਅਦ ਚੋਂ।
ਚਲੋ ਵਧੀਆ।
ਬਸ ਆਹ ਵੀ ਅੱਜ ਦੇ ਮਹੀਨੇ ਬਾਅਦ ਜੇ ਬਰਸਾਤ ਸ਼ੁਰੂ ਹੋ ਜਾਂਦੀ ਹੈ, ਫਿਰ ਪਹਾੜੀਆਂ ਕਰਨ ਲੱਗ ਜਾਂਦੀਆਂ।
ਜਾਂ ਸਤੰਬਰ
ਮੀਂਹ ਪਈ ਜਾਣੇ।
ਨਾ, ਨਾ, ਜਿੱਦਾਂ ਦੇ ਮੀਂਹ ਪੈਣ ਲੱਗ ਗਏ ਬਸ ਉਦਣ ਮੀਂਹ ਖੋਰ ਲੈਂਦਾ।
ਮੀਂਹ ਖੋਰ ਲੈਣੀ ਆ।
ਸਤੰਬਰ ਤੇ ਵਧੀਆ ਜਾਂ ਉੱਥੇ ਫਿਰ ਮੀਂਹ ਘਟ ਜਾਂਦੇ ਸੀ।
ਪੱਥਰ ਵੀ ਇਹੋ ਜਿਹੇ ਨਾ, ਬਰਮੇ ਗੱਲ ਨਾ, ਇੰਨੀ ਲੰਬੀਆਂ ਗਲੀਆਂ ਕੱਢ ਦੇਣੀਆਂ, ਬਰੂਦ ਭਰ ਦੇਣਾ ਵਿੱਚ।
ਫੇਰ ਭਰ ਹੁੰਦਾ।
ਜਨਰੇਟਰ ਗੱਲ ਕਰੰਟ ਦਿੱਤਾ, ਕੁਛ ਵੀ ਅਸਰ ਨਹੀਂ ਪੈਂਦਾ ਹੈਗਾ।
ਕਿਆ ਪੈਣਾ, ਪੱਥਰ ਨੂੰ ਕੋਈ ਫਰਕ ਪੈਣਾ, ਪੱਥਰ ਮਾ ਭਰਦੇ ਆ। ਮਾੜਾ ਮੋਟਾ ਹੀ ਫੁੱਟਦਾ ਉਹ।
ਮਾੜਾ ਮੋਟਾ ਹੀ ਫੁੱਟਦਾ।
ਹਾਂ।
ਤਕਨੀਕ।
ਤਕਨੀਕ ਤਾਂ ਤਕਨੀਕੀ ਹੈ।
ਹੁਣ ਤਾਂ ਆ ਗਏ ਬੜੇ ਬੁਲਡੋਜ਼ਰ ਆ ਗਏ ਇਹਨਾਂ ਕੋਲ, ਹੁਣ ਤਾਂ ਚੱਕ ਦਿੰਦੇ ਆ ਪੱਥਰ ਨੂੰ।
ਆਹ ਮਨਾਲੀ ਵਾਲੇ ਰਸਤੇ ਨੂੰ ਕਿੰਨੀਆਂ ਬਣਾਈਆਂ ਉਹਨਾਂ ਨੇ ਹੁਣ।
ਹੁਣ ਤਾਂ ਸੁਰੰਗਾਂ ਕੱਢਤੀਆਂ ਇੱਟਾਂ ਨੂੰ ਪਹਾੜ ਵੱਢ ਵੱਢ ਕੇ।
ਕਰਨਪ੍ਰਯਾਗ ਆ ਜਿੱਥੇ ਰਸਤੇ ਤੱਕ, ਉੱਥੇ ਤੱਕ ਰੇਲਵੇ ਦਾ ਪ੍ਰੋਜੈਕਟ ਸੁਣਿਆ।
ਪੱਥਰ ਸੰਖ ਮਾਰ ਮਰਜੀ ਮੰਗਣ ਆ ਜਾਂਦਾ, ਉਹਨੂੰ ਤਾਂ ਮਸ਼ੀਨਾਂ ਚੱਕ ਦਿੰਦੀਆਂ। ਕਈ ਹਾਂ ਮਿੱਟੀ ਵਾਲਾ ਪਹਾੜ ਜਾਂ ਪੱਥਰ ਦੇ ਵਿੱਚੇ ਸਾਰੇ ਹੀ ਬਹਿ ਜਾਂਦਾ, ਉਹ ਸੜਕ ਵੀ ਨਹੀਂ ਛੱਡਦਾ ਕਿ ਉੱਥੇ ਕਿਆ ਬਣੂਗਾ, ਕੁਛ ਵੀ ਨਹੀਂ, ਬਹੁਤ ਔਖਾ ਰਸਤਾ ਬਣਦਾ ਫਿਰ ਉਹ। ਉਹਨਾਂ ਸਣੇ ਸੜਕ ਸੁੜਕ ਸਾਰਾ ਕੁਝ ਲੈ ਜਾਣਾ ਗੈਲੇ। ਕਈ ਇਹੋ ਜਿਹੇ ਪੱਥਰ ਜੇ ਪਹਾੜ ਹੈ, ਕਿੰਕਰ ਦੀ ਉੱਪਰ ਗਿਰ ਜਾਂਦੀ ਹੈ ਪੱਥਰ, ਉਹਦੇ ਪਰ ਸੜਕ ਖੜੀ ਨਹੀਂ ਠੀਕ, ਉਹ ਚੱਕ ਦਿੰਦੀਆਂ ਮਸ਼ੀਨਾਂ, ਬੁਲਡੋਜ਼ਰ ਜਿਹੜੇ ਹੈਗੇ, ਉਹ ਖੁੱਲ ਜਾਂਦਾ।
ਜਿਹੜੇ ਸਾਲ ਅਸੀਂ ਗਏ ਤੇ ਉਸ ਸਾਲ ਤਾਂ ਵਧੀਆ ਰਹੇ, ਨਾ ਮੀਂਹ ਮਿਲਿਆ ਗਾ ਸੀ ਤੇ ਨਾ ਕੁਛ।
ਉਹ ਤੇ ਅਗਲੇ ਸਾਲ ਹੋਇਆ ਤਾ ਨਾ ਬਾਈ?
ਉਹ ਤੇ ਪਹਿਲਾਂ ਹੋਇਆ ਉਹਦੇ ਬਾਅਦ ਗਏ ਤੇ ਅਸੀਂ।
ਪਹਿਲਾਂ ਹੋਇਆ ਤਾ।
ਜਦ ਅਸੀਂ ਪਹਿਲਾਂ ਗਏ ਤੇ ਜਾਂ ਚੜ੍ਹਾਈ ਚੜ੍ਹਾਈ ਕਰਦੇ ਤੇ।
ਜਾਂਤੇ ਤਾਂ ਬਾਅਦ ਉਕਣੇ ਦੁਨੀਆ।
ਬਸ ਫਿਰ ਤੂੰ ਹਿਸਾਬ ਲਾ ਲਾ ਬਈ, ਆ ਪਨੀਰੀ ਕਿ ਜਿੰਨਾ ਰਸਤਾ ਹੁੰਦਾ ਤਾ ਪਾਣੀ ਦਾ, ਉਨੀ ਕੁ ਜਗ੍ਹਾ 'ਚ ਨੂੰ ਪਾਣੀ ਚੱਲੇ ਕਰਦਾ ਤਾ।
ਹੈਨਾ?
ਉਹਦੇ ਗੈਲੇ ਗੈਲ ਜਾਈ ਜਾਂਦੇ ਤੇ ਬਹੁਤ ਦੂਰ ਤੱਕ। ਜਦ ਅਸੀਂ ਦੁਬਾਰਾ ਗਏ, ਬਸ ਤੂੰ ਹਿਸਾਬ ਲਾ ਲਾ, ਉਰੇ ਤੇ ਪਿੰਡ ਪਿੰਡ ਜਿੱਡੇ ਪਹਾੜ ਤੇ ਰਸਤੇ 'ਚ ਨੂੰ।
ਹਾਂ।
ਇੰਨੇ ਖੋਲ੍ਹ ਤੇ ਰਸਤੇ 'ਚ ਕਈ ਜਗ੍ਹਾ।
ਕਹਿੰਦਾ ਵੀ ਗਾਹਾਂ ਜਾ ਕੇ ਸਾਬਣ ਨਾ ਲਾਇਓ।
ਉਹ ਤਾਂ ਸਾਨੂੰ ਪਤਾ, ਅਸੀਂ ਬਾਬਾ ਪੋਚਿਆ ਨਹੀਂ, ਕਿਹਨੂੰ ਮੈਂ ਅੱਜ ਦੱਸਦਾ।
ਪਿੰਡ ਆਉਂਦਾ ਖਤਮ ਹੀ ਕਰ ਦਿੰਦਾ ਹੁਣ।
ਬਾਬੇ ਨੂੰ ਅਸੀਂ ਐਂ ਪੋਚਿਆ, ਪੁੱਛ ਲੈ ਸੀਪੇ ਨੂੰ।
ਅਸੀਂ ਵੀ ਐਕੜੇ ਪੋਚੇ ਆਪਣੇ ਪਿੰਡਾਂ ਪਰ ਸਾਬਣ।
ਤੌਲੀਆ ਲੈ ਕੇ, ਬਾਬੇ ਤੁਸੀਂ ਵੇਚੀ ਵੀ ਤੁਹਾਡੇ।
ਅਸੀਂ ਪਹਿਲੀ ਵਾਰ ਗਏ ਤੇ ਕਿਆ ਪਤਾ ਉੱਤੇ। ਕਹਿੰਦੇ ਤੇ ਹੈਗੇ ਤੁਸੀਂ ਸਾਬਣ ਨਾ ਲਾਇਓ, ਅਸਲੀ ਗੱਲ ਦੱਸੀ ਵੀ ਉਧਰ ਨਹੀਂ ਠੰਡਾ।
ਉਤਰਦਾ ਨਹੀਂ ਹੈਗਾ ਠੰਡੇ ਪਾਣੀ ਨਾਲ।
ਉਹ ਸਭ ਕਾ ਹੋਰ ਜਮੇ ਪਿੰਡੇ ਪਰ।
ਇੱਕ ਉੱਥੇ ਹੋਰ ਉੱਪਰ ਬੂਟੀ ਜਿਹੀ ਲੱਗਦੀ ਵਾਲੀ, ਉਹ ਖਾਜ ਬਹੁਤ ਹੁੰਦੀ ਉਹਦੇ ਨਾਲ।
ਹਾਂ, ਉਹ ਵੀ ਫਰਕ।
ਉਹ ਤਾਂ ਬਾਈ ਜਗ੍ਹਾ ਜਗ੍ਹਾ ਲਿਖਿਆ ਪਿਆ ਵੀ ਪਹਾੜ ਦੇ ਕਿਸੇ ਵੀ ਦਰਖਤ ਨੂੰ, ਬੂਟੀ ਨੂੰ ਛੇੜਨਾ ਨਹੀਂ।
ਹਾਂ।
ਪਰ ਕਿੱਥੇ ਪੰਜਾਬੀ ਖੜਦੇ, ਕਿਤੇ ਖੜ ਕੇ ਮਾੜਾ ਜਿਹਾ ਟਾਹਣੀ ਤੋੜੂਗਾ, ਕੁਛ ਨਾ ਕੁਛ ਕਰੂਗਾ, ਹੱਥ ਮਾਰੂਗਾ।
ਤੋੜ ਕੇ ਫਿਰ ਆਏ ਵੀ ਮੂੰਹ 'ਚ ਹੀ ਪਾਉਣਾ।
ਇਹਦਾ ਹੱਥ ਬਾਈ ਦਾ ਲਵਾ ਦੇਣਾ, ਮੂੰਹ 'ਚ ਵੀ ਪਾ ਲਵੇ, ਲੱਗ ਜੂ ਪਤਾ।
ਉਹਦਾ ਭੱਬੂ ਕੁੱਤੇ ਮਾੜਾ ਜਿਹਾ
ਜਦੇ ਧੱਫੜ ਪੈਂਦਾ।
ਬੂਟੇ ਸਾਲੇ ਜ਼ਹਿਰੀਲੇ ਨੇ ਬਈ।
ਹਾਂ।
ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਦਿਖਾਉਣੇ ਆ ਜੀ, ਚਾਚੇ ਹੋਰਾਂ ਨੇ ਕੱਲ੍ਹ ਨੂੰ ਯਾਤਰਾ ਸ਼ੁਰੂ ਕਰਨੀ ਆ।
ਕਿੰਨੇ ਵਜੇ ਨਿਕਲਣਾ?
5 ਵਜੇ।
5 ਵਜੇ।
5 ਵਜੇ ਨਿਕਲ ਜਾਣਾ।
ਸਾਝਰੇ ਸਫ਼ਰ ਹੁੰਦਾ ਜ਼ਿਆਦਾ ਵਧੀਆ। ਸਾਝਰੇ।
ਟ੍ਰੈਫਿਕ ਨਹੀਂ ਹੁੰਦੀ।
ਸਾਝਰੇ ਸਾਝਰੇ ਨਿਕਲ ਜਾਓ ਉਰੇ।
ਟ੍ਰੈਫਿਕ ਵੀ ਨਹੀਂ ਹੁੰਦੀ, ਅਸੀਂ ਪੁੱਛ ਲਿਆ ਸੀ, ਫਿਰ ਨਨੇ ਕਾਲਜ ਜਾ ਕੇ ਉੱਥੇ ਚਾਹ ਪੀਤੀ ਅਸੀਂ। ਉਹ ਉੱਥੇ ਕਾਲੇ ਅੰਬ ਕੋਲ ਕਹਿੰਦੇ ਨਹੀਂ ਜੀ।
ਚਲੋ।
ਗਾਹਾਂ ਦਾ ਠੰਡਾ ਹੋ ਜਾਣਾ ਰਸਤਾ।